ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਆਸਾ ਮਹੱਲਾ ਚੌਥਾ। ਗੁਣ ਗਾਵਾ ਗੁਣ ਬੋਲੀ ਬਾਣੀ, ਗੁਰਮੁਖ ਹਰ ਗੁਣ ਆਖ ਵਖਾਣੀ। ਜਪ ਜਪ ਨਾਮ ਮਨ ਭਇਆ ਆਨੰਦਾ, ਸਤ ਸਤ ਸਤਿਗੁਰ ਨਾਮ ਦਿੜਾਇਆ। ਰਸ ਗਾਏ ਗੁਣ ਪਰਮਾਨੰਦਾ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਤ ਸਤ ਇੱਥੇ ਠਮਕ ਹੈ, ਸਤਿਗੁਰ ਨਾਮ ਦਿੜਾਇਆ, ਰਸ ਗਾਏ ਗੁਣ ਪਰਮਾਨੰਦਾ। ਰਹਾਉ। ਹਰ ਗੁਣ ਗਾਵੈ ਹਰ ਜਨ ਲੋਗਾ, ਵੱਡਾ ਭਾਗ ਪਾਏ ਹਰ ਨਿਰਜੋਗਾ। ਇਹ ਵੀ ਵਿਸਰਾਮ, ਵੱਡਾ ਭਾਗ ਇੱਥੇ ਵਿਸਰਾਮ ਹੈ, ਪਾਏ ਇੱਥੇ ਯਮਕ ਹੈ, ਪਾਏ ਹਰ ਨਿਰਜੋਗਾ। ਗੁਣ ਵਿਹੂਣ ਮਾਇਆ ਮਲ ਧਾਰੀ, ਵੇਣ ਗੁਣ ਜਨਮ ਮੋਏ ਅਹੰਕਾਰੀ। ਮੋਏ ਧਿਆਨ ਨਾਲ ਉਚਾਰਨ ਕਰਨਾ, ਮੂਏ ਨਹੀਂ ਕਹਿਣਾ। ਸਰੀਰ ਸਰੋਵਰ ਗੁਣ ਪ੍ਰਗਟ ਕੀਏ, ਨਾਨਕ ਗੁਰਮੁਖ ਮਾਥ ਤਤ ਕਢੀਏ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਨਾਨਕ ਇੱਥੇ ਯਮਕ ਹੈ, ਗੁਰਮੁਖ ਤੇ ਵਿਸਰਾਮ ਲਾਉਣਾ ਹੈ। ਮਾਥ ਪਾਠ ਹੈ, ਮੇਰੇ ਪੋਥੀ ਦੇ ਵਿੱਚ ਮਤ ਛਪਿਆ ਹੋਇਆ ਸੀ, ਥੱਥੇ ਨਾਲ ਪਾਠ ਹੈ, ਪੋਲਾ ਉਚਾਰਨ ਕਰਨਾ ਹੈ। ਮਾਥ ਇੱਥੇ ਯਮਕ ਲਾ ਦੇਣੀ ਹੈ। ਤਤ ਕੱਢੀਏ ਨਹੀਂ ਕਹਿਣਾ ਹੈ, ਕੱਕੇ ਤੇ ਢੱਡੇ ਦੇ ਵਿੱਚ ਡੈਸ਼ ਦੇ ਕੇ ਕਢੀਏ, ਇਸੇ ਤਰ੍ਹਾਂ ਹੀ ਉਚਾਰਨ ਕਰਨਾ।
ਆਸਾ ਮਹੱਲਾ ਚੌਥਾ। ਨਾਮ ਸੁਣੀ ਨਾਮੋ ਮਨ ਭਾਵੈ, ਵੱਡਾ ਭਾਗ ਗੁਰਮੁਖ ਹਾਰ ਪਾਵੈ। ਨਾਮ ਜਪਹੁ ਗੁਰਮੁਖ ਪਰਗਾਸਾ, ਨਾਮ ਬਿਨਾ ਮੈਂ ਧਰ ਨਹੀਂ ਕਾਈ। ਨਾਮ ਰਵਿਆ ਸਭ ਸਾਸ ਕੇ ਰਾਸਾ। ਰਹਾਉ। ਨਾਮੈ ਸੁਰਤ ਸੁਣੀ ਮਨ ਭਾਈ।
ਹਾਂ, ਸੁਣੀ ਇੱਥੇ ਵਿਸਰਾਮ ਲਾਉਣਾ ਹੈ। ਨਾਮੈ ਸੁਰਤ ਸੁਣੀ ਮਨ ਭਾਈ।
ਜੋ ਨਾਮ ਸੁਨਾਵੈ ਸੋ ਮੇਰਾ ਮੀਤ ਸਖਾਈ। ਨਾਮਹੀਨ ਗਏ ਮੂੜ ਨੰਗਾ।
ਨਾਣੇ ਨਾਲ ਉਚਾਰਨ ਕਰਨਾ ਹੈ। ਨਾਮ ਹੀਣ, ਨਾਮ ਹੀਣ ਗਏ ਮੂੜ ਨੰਗਾ।
ਨਾਮਹੀਣ ਗਏ ਮੂੜ ਨੰਗਾ, ਪਚ ਪਚ ਮੋਏ ਬਿਖ ਦੇਖ ਪਤੰਗਾ।
ਹਾਂ, ਪਾਚ ਪਾਚ ਪੋਲੇ ਹੀ ਉਚਾਰਨ ਕਰਨਾ।
ਆਪੇ ਥਾਪੇ ਥਾਪ ਉਥਾਪੇ, ਨਾਨਕ ਨਾਮ ਦੇਵੈ ਹਰ ਆਪੇ।
ਆਸਾ ਮਹੱਲਾ ਚੌਥਾ।
ਦੇਵੇ ਤੇ ਸੁਣਾ।
ਹਾਂਜੀ, ਨਾਨਕ ਪਦ ਤੇ ਯਮਕ ਲਾ ਕੇ, ਨਾਨਕ ਨਾਮ ਦੇਵੈ ਹਰ ਆਪੇ।
ਆਸਾ ਮਹੱਲਾ ਚੌਥਾ। ਗੁਰਮੁਖ ਹਰ ਹਰ ਵੇਲ ਵਧਾਈ, ਫਲ ਲਾਗੇ ਹਰ ਰਸਕ ਰਸਾਈ।
ਫਲ ਪੋਲਾ ਹੀ ਬੋਲਣਾ, ਫਲ ਲਾਗੇ ਹਰ ਰਸਕ ਰਸਾਈ।
ਹਰ ਹਰ ਨਾਮ ਜਪ ਅਨੰਤ ਤਰੰਗਾ, ਜਪ ਜਪ ਨਾਮ ਗੁਰਮਤਿ ਸਾਲਾਹੀ। ਮਾਰਿਆ ਕਾਲ ਜਮ ਕੰਕਰ ਭੁਯੰਗਾ। ਰਹਾਉ।
ਹਾਂ, ਭੁਯੰਗਾ ਉਚਾਰਨ ਕਰਨਾ, ਯਈਆ ਨਹੀਂ ਲਾਉਣਾ, ਭੁਯੰਗਾ ਈੜੀ ਨਾਲ ਹੀ ਉਚਾਰਨ ਕਰਨਾ।
ਹਰ ਹਰ ਗੁਰ ਮਹਿ ਭਗਤ ਰਖਾਈ।
ਹਾਂ, ਵਿਸਰਾਮ ਧਿਆਨ ਨਾਲ ਲਾਉਣਾ। ਹਰ ਹਰ ਇੱਥੇ ਵਿਸਰਾਮ ਹੈ, ਹਰ ਹਰ ਇੱਥੇ ਵਿਸਰਾਮ। ਗੁਰ ਮਹਿ ਭਗਤ ਰਖਾਈ।
ਗੁਰ ਤੁਠਾ ਸਿੱਖ ਦੇਵੈ ਮੇਰੇ ਭਾਈ।
ਗੁਰ ਤੁੱਠਾ ਇੱਥੇ ਵਿਸਰਾਮ ਹੈ, ਸਿੱਖ ਦੇਵੈ ਮੇਰੇ ਭਾਈ।
ਹਉਮੈ ਕਰਮ ਕਿਛ ਵਿਦ ਨਹੀਂ ਜਾਣੈ।
ਬਿੱਦ ਕਸ ਕੇ ਨਹੀਂ ਬੋਲਣਾ, ਪੋਲਾ ਹੀ ਬੋਲਣਾ ਵੇਦ।
ਹਉਮੈ ਕਰਮ ਕਿਛ ਵਿਦ ਨਹੀਂ ਜਾਣੈ।
ਚੇਛ ਇਹ ਵੀ ਪੋਲਾ ਹੀ ਬੋਲਣਾ, ਕਿਛ ਨਹੀਂ ਕਹਿਣਾ, ਕਿਛ ਵੇਦ ਨਹੀਂ ਜਾਣੈ।
ਜੋ ਕੁੰਚਰ ਨਾਏ ਖਾਕ ਸਿਰ ਛਾਣੈ।
ਨਾਏ ਪਦ ਜਿਹੜਾ ਭਾਰਾ ਉਚਾਰਨ ਕਰਨਾ, ਜਿਉ ਕੁੰਚਰ ਨਾਏ ਖਾਕ ਸਿਰ ਛਾਣੈ।
ਜੇ ਵੱਡ ਭਾਗ ਹੋਵਹਿ ਵੱਡ ਊਚੇ।
ਹਾਂ, ਇਹ ਵੀ ਹੋਵਹਿ ਤੇ ਹੀ ਵਿਸਰਾਮ ਹੈ, ਜੇ ਵੱਡ ਭਾਗ ਹੋਵਹਿ ਵੱਡ ਉੱਚੇ।
ਨਾਨਕ ਨਾਮ ਜਪਹਿ ਸੱਚ ਸੂਚੇ।
ਆਸਾ ਮਹੱਲਾ ਚੌਥਾ। ਹਰ ਹਰ ਨਾਮ ਕੀ ਮਨ ਭੂਖ ਲਗਾਈ, ਨਾਮ ਸੁਨਿਐ ਮਨ ਤ੍ਰਿਪਤੈ ਮੇਰੇ ਭਾਈ। ਨਾਮ ਜਪਹੁ ਮੇਰੇ ਗੁਰਸਿੱਖ ਮੀਤਾ। ਇਹ ਮੀਤਾ ਕਸ ਕੇ ਹੀ ਉਚਾਰਨ ਕਰਨਾ, ਮੀਤਾ ਨਹੀਂ ਕਹਿਣਾ, ਮੀਤਾ। ਨਾਮ ਜਪਹੁ ਨਾਮੇ ਸੁਖ ਪਾਵਹੁ, ਨਾਮ ਰਖੋ ਗੁਰਮਤਿ ਮਨ ਚੀਤਾ। ਰਹਾਉ। ਨਾਮੋ ਨਾਮ ਸੁਣੀ ਮਨ ਸਰਸਾ, ਨਾਮ ਲਾਹਾ ਲੈ ਗੁਰਮਤਿ ਬਿਗਸਾ। ਵਿਸਰਾਮ ਧਿਆਨ ਨਾਲ ਲਾਉਣਾ, ਨਾਮ ਲਾਹਾ ਲੈ, ਇਕੱਠਾ ਨਹੀਂ ਕਹਿਣਾ ਲਾਹਾ ਲੈ, ਨਾਮ ਲਾਹਾ ਲੈ ਇੱਥੇ ਵਿਸਰਾਮ। ਗੁਰਮਤਿ ਬਿਗਸਾ। ਨਾਮ ਬਿਨਾ ਕੁਸ਼ਤੀ ਮੋਹ ਅੰਧਾ, ਇਹ ਕੁਸ਼ਤੀ ਹੀ ਉਚਾਰਨ ਕਰਨਾ, ਕੁਸ਼ਤੀ ਤੱਤਾ ਨਹੀਂ ਕਹਿ ਜਾਣਾ ਕੁਸ਼ਤੀ। ਨਾਮ ਬਿਨਾ ਕੁਸ਼ਟੀ ਮੋਹ ਅੰਧਾ, ਸਭ ਨਿਹਫਲ ਕਰਮ ਕੀਏ ਦੁਖ ਧੰਦਾ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਭ ਨਿਹਫਲ ਕਰਮ ਕੀਏ, ਇੱਥੇ ਵਿਸਰਾਮ ਹੈ, ਦੁਖ ਧੰਦਾ। ਹਰ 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 ਜਸ ਜਪੈ ਵੱਡ ਭਾਗੀ, ਨਾਨਕ ਗੁਰਮਤਿ ਨਾਮ ਲਿਵ ਲਾਗੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹੱਲਾ ਚੌਥਾ। ਰਾਗ ਆਸਾ ਘਰ ਛੇਵੇ ਕੇ ਤੀਜਾ।
ਤਿੰਨ, ਇਹ ਧਿਆਨ ਨਾਲ ਉਚਾਰਨ ਕਰਨਾ ਹੈ। ਮਹੱਲਾ ਚੌਥਾ, ਰਾਗ ਆਸਾ, ਘਰ ਛੇਵੇ ਕੇ ਤਿੰਨ।
ਰਾਗ ਆਸਾ ਘਰ ਛੇਵੇ ਕੇ ਤਿੰਨ। ਹੱਥ ਕਰ ਤੰਤ ਵਜਾਵੈ ਜੋਗੀ।
ਹੱਥ ਕਰ ਤੰਤ ਵਜਾਵੈ ਜੋਗੀ।
ਥੋਥਰ ਵਾਜੈ ਬੇਨ। ਗੁਰਮਤਿ ਹਰ ਗੁਣ ਬੋਲਹੁ ਜੋਗੀ।
ਗੁਰਮਤ ਇੱਥੇ ਯਮਕ ਹੈ। ਗੁਰਮਤ ਹਰ ਗੁਣ ਬੋਲਹੁ ਜੋਗੀ।
ਇਹੋ ਮਣੂਆ ਹਰ ਰੰਗ ਭੇਨ। ਜੋਗੀ ਹਰ ਦੇਹੁ ਮਤੀ ਉਪਦੇਸ਼। ਜੁਗ ਜੁਗ ਹਰ ਹਰ ਏਕੋ ਵਰਤੈ, ਜਿਸ ਆਗੈ ਹਮ ਆਦੇਸ।
ਜਿੱਥੇ ਵੀ ਦੋ ਹਰ ਪਦ ਇਕੱਠੇ ਹੋਣ ਉੱਥੇ ਹਰ ਹਰ ਨਹੀਂ ਕਹਿਣਾ, ਹਰ ਹਰ ਨਖੇਰ ਕੇ ਹੀ ਪੜ੍ਹਨਾ ਹੈ।
ਜੁਗ ਜੁਗ ਹਰ ਹਰ ਏਕੋ ਵਰਤੈ, ਤਿਸ ਆਗੈ ਹਮ ਆਦੇਸ। ਰਹਾਉ। ਗਾਵਹਿ ਰਾਗ ਭਾਤ ਬਹੁ ਬੋਲਹਿ, ਇਹੋ ਮਣੂਆ ਖੇਲੈ ਖੇਲ। ਜੋ ਵਹਿ ਕੂਪ ਸਿੰਚਨ ਕੋ ਬਸਦਾ, ਉਠ ਬੈਲ ਗਏ ਚਾਰ ਬੇਲ।
ਜੋ ਵਹਿ ਕੂਪ ਸਿੰਚਨ ਕੋ ਬਸਦਾ, ਇੱਥੇ ਵਿਸਰਾਮ ਹੈ। ਉੱਠ ਬੈਲ ਗਏ ਚਰ ਬੇਲ, ਚਰ ਪੋਲਾ ਬੋਲਣਾ ਹੈ, ਚਰ ਨਹੀਂ ਕਹਿਣਾ ਹੈ। ਉੱਠ ਬੈਲ ਗਏ ਚਰ ਬੇਲ।
ਜੋ ਵਹਿ ਕੂਪ ਸਿੰਚਨ ਕੋ ਬਸਦਾ, ਉਠ ਬੈਲ ਗਏ ਚਾਰ ਬੇਲ। ਕਾਇਆ ਨਗਰ ਮਹਿ ਕਰਮ ਹਰ ਬੋਵਹੁ, ਹਰ ਜਾਮੈ ਹਰਿਆ ਖੇਤ।
ਹਾਂ, ਜਾਮੈ ਪਾਠ ਇਕੱਠਾ ਹੀ ਕਰਨਾ ਹੈ। ਕਾਇਆ ਨਗਰ ਮਹਿ ਕਰਮ ਹਰ ਬੋਵਹੁ, ਇੱਥੇ ਵਿਸਰਾਮ। ਹਰ ਜੰਮੈ ਹਰਿਆ ਖੇਤ।
ਮਨੁਆ ਅਸਥਿਰ ਬੈਲ ਮਨ ਜੋਵਹੁ, ਹਰ ਸਿੰਚਹੁ ਗੁਰਮਤਿ ਜੇਤ।
ਜੋਗੀ ਜੰਗਮ ਸ੍ਰਿਸ਼ਟ ਸਭ ਤੁਮਰੀ, ਜੋ ਦੇਹੁ ਮੱਤੀ ਤਿਤ ਚੇਲ।
ਜੋ ਦੇਹ ਮੱਤੀ ਤਿਤ ਚੇਲ।
ਜਨ ਨਾਨਕ ਕੇ ਪ੍ਰਭ ਅੰਤਰ ਜਾਮੀ, ਹਰ ਲਾਵਹੁ ਮਨੁਆ ਪੇਲ।
ਹਰ ਲਾਵਹੁ ਮਨੁਆ ਪੇਲ।
ਆਸਾ ਮਹੱਲਾ ਚੌਥਾ। ਕਬ ਕੋ ਭਾਲੈ ਘੁੰਗਰੂ ਤਾਲਾ, ਕਬ ਕੋ ਬਜਾਵੈ ਰਬਾਬ।
ਹਾਂ, ਕਬ ਪੋਲਾ ਹੀ ਬੋਲਣਾ। ਕਬ ਕੋ ਭਾਲੈ ਘੁੰਗਰੂ ਤਾਲਾ, ਕਬ ਕੋ ਬਜਾਵੈ ਰਬਾਬ।
ਆਵਤ ਜਾਤ ਬਾਰ ਖਿਨ ਲਾਗੈ, ਹਉ ਤਬ ਲਗ ਸਮਾਰੋ ਨਾਮ।
ਆਵਤ ਜਾਤ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ। ਆਵਤ ਜਾਤ ਬਾਰ ਖਿਨ ਲਾਗੈ, ਇੱਥੇ ਵਿਸਰਾਮ। ਹੋ ਤਬ ਲਗ ਸਮਾਰੋ ਨਾਮ।
ਮੇਰਾ ਮਨ ਐਸੀ ਭਗਤ ਬਨ ਆਈ, ਹਉ ਹਰ ਬਿਨ ਖਿਨ ਪਲ ਰਹਿ ਨਾ ਸਕਉ, ਜੈਸੇ ਜਲ ਬਿਨ ਮੀਨ ਮਰ ਜਾਈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹੋ ਹਰ ਬਿਨ ਖਿਨ ਪਲ ਰਹਿ ਨਾ ਸਕਾ, ਖਿਨ ਪਲ ਸੰਬੰਧਕ ਪਾਠ ਹੈ। ਜੈਸੇ ਜਲ ਬਿਨ ਮੀਨ ਮਰ ਜਾਈ।
ਰਹਾਉ। ਕਬ ਕੋ ਮਿਲੈ ਪੰਚ ਸਤ ਗਾਇਣ, ਕਬ ਕੋ ਰਾਗ ਧੁਨ ਉਠਾਵੈ।
ਹਾਂ, ਕਬ ਕੂ ਇਥੇ ਠਮਕ ਜੀ ਲਾ ਕੇ ਮਿਲੈ ਪੰਚ ਸੱਤ ਗਾਇਣ, ਇੱਥੇ ਵਿਸਰਾਮ ਹੈ। ਕਬ ਕੋ ਇਥੇ ਠਮਕ ਲਾ ਕੇ ਰਾਗ ਧੁਨ ਉਠਾਵੈ, ਧੁਨ ਪੋਲਾ ਬੋਲਣਾ ਹੈ।
ਮਿਲਤ ਚੁਨਤ ਖਿਨ ਪਲ ਚਸਾ ਲਾਗੈ, ਤਬ ਲਗ ਮੇਰਾ ਮਨ RAM ਗੁਣ ਗਾਵੈ।
ਮੇਲਤ ਚੁਨਤ ਖਿਨ ਪਲ ਚਸਾ ਲਾਗੈ, ਤਬ ਲਗ ਮੇਰਾ ਮਨ RAM ਗੁਣ ਗਾਵੈ।
ਕਬ ਕੋ ਨਾਚੈ ਪਾਵ ਪਸਾਰੈ, ਕਬ ਕੋ ਹਾਥ ਪਸਾਰੈ। ਹਾਥ ਪਾਵ ਪਸਾਰਤ ਬਿਲਬ ਤਿਲ ਲਾਗੈ, ਤਬ ਲਗ ਮੇਰਾ ਮਨ RAM ਸਮਾਰੈ। ਕਬ ਕੋ ਲਗਨ ਕਉ
ਨਹੀਂ,
ਲੋਗਨ ਕੋ।
ਕਬ ਕੋ ਲੋਗਨ ਕਉ ਪਤਿਆਵੈ।
ਕੋ ਬਲੈਂਕਟ ਪੂਰੇ ਲਾ ਕੇ ਬੋਲਨੇ ਹਨ। ਕਬ ਕੋ ਲੋਗਨ ਕੋ ਪਤੀ ਆਵੈ।
ਕਬ ਕੋ ਲੋਗਨ ਕਉ ਪਤਿਆਵੈ। ਲੋਕ ਪਤੀਣੈ ਨਾ ਪਤ ਹੋਏ, ਜਨ ਨਾਨਕ ਹਰ ਹਿਰਦੈ ਸਦ ਧਿਆਵਹੁ, ਤਾ ਜੈ ਜੈ ਕਰੇ ਸਭ ਕੋਇ।
ਹਾਂ, ਵੱਖਰਾ ਨਖੇਰ ਕੇ ਪੜਨਾ। ਤਾਂ ਜੈ ਜੈ ਕਰੇ ਸਭ ਕੋਈ, ਜੈ ਜੈ ਇਕੱਠਾ ਨਹੀਂ ਕਹਿ ਦੇਣਾ। ਆਸਾ ਮਹੱਲਾ ਚੌਥਾ।
ਸਤ ਸੰਗਤ ਮਿਲੀਐ ਹਰ ਸਾਧੂ, ਮਿਲ ਸੰਗਤ ਹਰ ਗੁਣ ਗਾਏ। ਗਿਆਨ ਰਤਨ ਬਲਿਆ ਘਟ ਚਾਨਣ, ਅਗਿਆਨ ਅੰਧੇਰਾ ਜਾਏ। ਹਰ ਜਨ ਨਾਚਹੁ ਹਰ ਹਰ ਧਿਆਏ, ਐਸੇ ਸੰਤ ਮਿਲਹਿ ਮੇਰੇ ਭਾਈ, ਹਮ ਜਨ ਕੇ ਧੋਵਹਿ ਪਾਏ। ਰਹਾਉ। ਹਰ ਹਰ ਨਾਮ ਜਪਹੁ ਮਨ ਮੇਰੇ, ਅਨਦਿਨ ਹਰ ਲਿਵ ਲਾਏ। ਜੋ ਇੱਛਹੁ ਸੋਈ ਫਲ ਪਾਵਹੁ, ਫਿਰ ਭੂਖ ਨ ਲਾਗੈ ਆਏ। ਆਪੇ ਹਰ ਅਪਰੰਪਰ ਕਰਤਾ, ਹਰ ਆਪੇ ਬੋਲ ਬੁਲਾਏ, ਹਰ ਆਪੇ ਬੋਲ ਬੁਲਾਏ। ਸੇਈ ਸੰਤ ਭਲੇ ਤੁਧ ਭਾਵਹਿ, ਜਿਨ ਕੀ ਪਤ ਪਾਵਹਿ ਥਾਏ, ਜਿਨ ਕੀ ਪਤ ਪਾਵਹਿ ਥਾਏ। ਨਾਨਕ ਆਖ ਨਾ ਰਾਜੈ ਹਰ ਗੁਣ। ਰਾਜੈ ਕਸ ਕੇ ਬੋਲਣਾ, ਰਾਜਾ ਨਹੀਂ ਕਹਿਣਾ। ਨਾਨਕ ਆਖ ਨਾ ਰਾਜੈ ਹਰ ਗੁਣ, ਜਿਉ ਆਖੈ ਤਿਉ ਸੁਖ ਪਾਏ। ਭਗਤ ਭੰਡਾਰ ਦੀਏ ਹਰ ਆਪਣੇ, ਗੁਣ ਗਾਹਕ ਵਣਜ ਲੈ ਜਾਏ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।